ਮੋਦੀ ਸਾਹਿਬ ਦੀ ਤਿੱਕੜੀ ਲਾ ਲਓ ਤੁਸੀਂ, ਮੋਦੀ ਅਮਿਤ ਸ਼ਾਹ ਹੋ ਗਿਆ, ਤੋਮਰ ਹੋ ਗਏ, ਇਹ ਸਾਰੇ ਹੈ ਨਾਲ ਅੰਬਾਨੀ ਅਡਾਨੀ ਲਾ ਲਏ, ਇਹਨਾਂ ਦੇ ਜਿਹੜੇ ਜੁੰਡੀ ਦੇ ਯਾਰ ਨੇਗੇ, ਉਹਨਾਂ ਨੇ ਮੰਗ- ਮੰਨੀਆਂ ਹੋਈਆਂ ਜਿਹੜੀਆਂ ਮੰਗਾਂ ਨੇਗੀਆਂ, ਉਹਨਾਂ ਦੇ ਉੱਪਰ ਕੋਈ ਅਮਲ ਨਹੀਂ ਕੀਤਾ। ਇਸ ਕਰਕੇ ਜਿਹੜੇ ਕਿਸਾਨ ਨੇਗੇ ਉਹ ਦੁਬਾਰੇ ਫਿਰ ਆਪਣੇ ਸੰਘਰਸ਼ ਦਾ ਉਹਨਾਂ ਨੇ ਬਿਗਲ ਵਜਾ ਦਿੱਤਾ ਤੇ ਡੱਲੇਵਾਲ ਸਾਹਿਬ ਦਾ ਜਿਹੜਾ ਮਰਨ ਵਰਤ ਹੈਗਾ, ਉਹ ਭੁੱਖ ਹੜਤਾਲ ਤੇ ਬੈਠੇ ਨੇ, ਛਿਆਹਠਵਾਂ ਦਿਨ ਚੱਲ ਰਿਹਾ, ਪਰ ਮੋਦੀ ਸਰਕਾਰ ਦੇ ਸਿਰ ਤੇ ਕੰਨ ਦੇ ਉੱਪਰ ਜੂੰ ਨਹੀਂ ਸਰਕ ਰਹੀ। ਤੇ ਸਾਡੀ ਇਹ ਬੇਨਤੀ ਬੇਨਤੀ ਵੀ ਕੀ ਹੈਗੀ ਵੀ ਅਸੀਂ ਤਾਂ ਹੁਣ ਜਦੋਂ ਸਾਰਿਆਂ ਨੇ ਸਿਰ ਤੇ ਕਫਨ ਬੰਨ੍ਹ ਲਏ ਨੇ ਤੇ ਸਾਰੇ ਮੈਦਾਨ ਦੇ ਵਿੱਚ ਇਹ ਤੋਂ ਵੱਧ ਵੱਧ ਚੜ੍ਹ ਕੇ ਅਸੀਂ ਪਹੁੰਚਾਂਗੇ।
ਚੌਦਾਂ ਫਰਵਰੀ ਦੀ ਮੀਟਿੰਗ ਆ ਰਹੀ ਹੈ, ਲੱਗਦਾ ਹੈ ਵੀ ਕੋਈ ਹੱਲ ਹੋਊਗਾ?
ਲਾਰੇ ਲੱਪਿਆਂ ਵਾਲੀਆਂ ਸਰਕਾਰਾਂ ਨੇ, ਦੇਖਦੇ ਹਾਂ ਕੀ ਬਣਦਾ ਹੈਗਾ। ਅਜੇ ਤੱਕ ਤਾਂ ਮਤਲਬ ਕੋਈ ਲੱਗਦਾ ਨਹੀਂ ਹੈਗਾ ਵੀ ਉਹ ਕੁਛ ਗੱਲ ਕੋਈ ਤਣ ਪੱਟਣ ਲੱਗੂਗੀ, ਬਾਕੀ ਫਿਰ ਵੀ ਆਸਾਂ ਚੱਲ ਰਹੇ ਹਾਂਗੇ ਸ਼ਾਇਦ।
ਕਿਸਾਨ ਜਥੇਬੰਦੀਆਂ ਦੀ ਗੱਲ ਕਰੀਏ, ਏਕੇ ਦੀ ਗੱਲ ਤਾਂ ਚੱਲਦੀ ਹੈ ਪਰ ਏਕਾ ਸਿਰੇ ਨਹੀਂ ਚੜ੍ਹਦਾ। ਕੁਝ ਜਥੇਬੰਦੀਆਂ ਨੇ ਬਾਰਡਰਾਂ ਤੇ ਸੰਘਰਸ਼ ਕਰ ਰਹੀਆਂ ਨੇ, ਕੁਝ ਅਜੇ ਵੀ ਪਿੱਛੇ ਨੇ।
ਜੇ ਆਪੋ ਆਪਣੀ ਚੌਧਰ ਨੂੰ ਫਿਰਦੇ ਨੇ। ਹੁਣ ਇਹ ਤੋਂ ਬਾਅਦ ਹੋਰ ਤੁਹਾਨੂੰ ਪਤਾ ਹੀ ਹੈਗਾ, ਜੇ ਉਦੋਂ ਦਿੱਲੀ ਤੋਂ ਜਦੋਂ ਪਹਿਲਾਂ ਸੰਘਰਸ਼ ਚੱਲਿਆ ਸੀ, ਜੇ ਉਸੇ ਸਮੇਂ ਹੀ ਕੋਈ ਨੋਟੀਫਿਕੇਸ਼ਨ ਲੈ ਕੇ ਆਉਂਦੇ, ਖਾਲੀ ਹੱਥ ਨਾ ਆਉਂਦੇ, ਇਕੱਲੇ ਜ਼ਬਾਨੀ ਗੱਲਾਂ ਬਾਤਾਂ ਤੇ ਵਿਸ਼ਵਾਸ ਨਾ ਕਰਦੇ, ਤਾਂ ਅੱਜ ਆਹ ਦਿਨ ਦੇਖਣਾ ਨਾ ਪੈਂਦਾ। ਇਹ ਸਾਡੀ ਲੀਡਰਾਂ ਦੀ ਵੀ ਕਮਜ਼ੋਰੀ ਰਹੀ ਹੈ, ਕਮਜ਼ੋਰੀ ਰਹੀ ਹੈ। ਉਹਨਾਂ ਦੀ ਕੀ ਮਜਬੂਰੀ ਹੈ, ਕੀ ਉਹਨਾਂ ਨੂੰ ਲਾਲਚ ਹੈਗਾ, ਇਹ ਤਾਂ ਉਹੀ ਜਾਣਦੇ।
ਬੀਬੀਆਂ ਡਟ ਕੇ ਖੜਨਗੀਆਂ ਮੋਰਚੇ 'ਚ ਫਿਰ ਹੁਣ?
ਖੜੀਆਂ ਰਹਿ ਜੀ, ਦੇਖੋ।
ਜੀ, ਪਟਾਲ ਕਲਾਂ ਤੋਂ ਪਹੁੰਚੇ ਹਾਂ ਜੀ ਅਸੀਂ। ਸਾਡੇ ਵੀਰ, ਭੈਣਾਂ, ਬੀਬੀਆਂ ਬਹੁਤ ਪਹੁੰਚੀਆਂ ਨੇ ਜੀ। ਸਾਡਾ ਕੋਈ ਵੀ ਮਸਲਾ ਹੱਲ ਨਹੀਂ ਹੋਇਆ। ਬਾਪੂ ਜੀ ਨੂੰ ਅੱਜ ਛਿਆਹਠਵਾਂ ਦਿਨ ਹੈ ਜੀ ਬੋਲਣ ਮਰਨ ਵਰਤ ਤੇ ਬੈਠਣ ਦਾ, ਪਰ ਹਾਲ ਤੱਕ ਵੀ ਸਰਕਾਰਾਂ ਦੇ ਕੋਈ ਕੰਨ ਜੂੰ ਨਹੀਂ ਸਰਕੀ। ਅਸੀਂ ਆਪਦਾ ਹੱਕ ਲੈ ਕੇ ਮੁ-
ਚੁੱਲ੍ਹੇ ਚੌਂਕੇ ਤੇ ਬੈਠਦੇ ਹੋ, ਰੋਟੀ ਤਿਆਰ ਕਰਦੇ ਹੋ, ਘਰੇ ਜੇ ਦਸ ਕੁ ਮਿੰਟ ਲੇਟ ਹੋ ਜੇ, ਮੇਰੇ ਖਿਆਲ ਜਿਵੇਂ ਕਹਿੰਦੇ ਹੋ ਘਰ ਸਿਰ ਤੇ ਚੱਕਣ ਵਾਲਾ ਕਰ ਦਿੰਦੇ ਆ ਨਾ।
ਹਾਂਜੀ।
ਕਿਵੇਂ ਲੱਗਦਾ ਵੀ ਇੱਕ ਛਿਆਹਠ ਦਿਨਾਂ ਤੋਂ ਭੁੱਖਣ ਭਾਣੇ ਬੈਠੇ ਹੈਗੇ?
ਹਾਂਜੀ, ਇੱਕ ਦਿਨ ਵੀ ਨਹੀਂ ਰਹਿ ਸਕਦੇ ਜੀ। ਸਾਡੇ ਬਾਪੂ ਨੂੰ ਦੇਖੋ ਜੀ, ਅੱਜ ਛਿਆਹਠਵਾਂ ਦਿਨ ਹੋ ਗਿਆ।
ਹੂੰ।
ਸਾਰਿਆਂ ਵਾਸਤੇ, ਹੱਕਾਂ ਵਾਸਤੇ ਉਹ ਬੈਠਾ ਹੈ।
ਹੂੰ।
ਅਸੀਂ ਵੀ ਜੀ ਇੱਥੇ ਹੀ ਬੈਠਾਂਗੇ, ਉਹਦੇ ਨਾਲ ਜੁੜਾਂਗੇ ਜੀ।
ਉਹਦੇ ਨਾਲ ਜੁੜਾਂਗੇ,
ਅਸੀਂ ਮੋਰਚੇ 'ਚ ਡਟ ਕੇ ਖੜਾਂਗੇ ਜੀ।
ਹੋਰ ਮਾਤਾ ਕੋਈ ਚੁੱਲ੍ਹੇ ਚੌਂਕੇ ਤੇ ਬੈਠਦੇ ਹੋ, ਰੋਟੀ ਤਿਆਰ ਕਰਦੇ ਹੋ, ਘਰੇ ਜੇ ਦਸ ਕੁ ਮਿੰਟ ਲੇਟ ਹੋ ਜੇ, ਮੇਰੇ ਖਿਆਲ ਜਿਵੇਂ ਕਹਿੰਦੇ ਹੋ ਘਰ ਸਿਰ ਤੇ ਚੱਕਣ ਵਾਲਾ ਕਰ ਦਿੰਦੇ ਆ ਨਾ।
ਹਾਂਜੀ।
ਕਿਵੇਂ ਲੱਗਦਾ ਵੀ ਇੱਕ ਛਿਆਹਠ ਦਿਨਾਂ ਤੋਂ ਭੁੱਖਣ ਭਾਣੇ ਬੈਠੇ ਹੈਗੇ?
ਹਾਂਜੀ, ਇੱਕ ਦਿਨ ਵੀ ਨਹੀਂ ਰਹਿ ਸਕਦੇ ਜੀ। ਸਾਡੇ ਬਾਪੂ ਨੂੰ ਦੇਖੋ ਜੀ, ਅੱਜ ਛਿਆਹਠਵਾਂ ਦਿਨ ਹੋ ਗਿਆ।
ਹੂੰ।
ਸਾਰਿਆਂ ਵਾਸਤੇ, ਹੱਕਾਂ ਵਾਸਤੇ ਉਹ ਬੈਠਾ ਹੈ।
ਹੂੰ।
ਅਸੀਂ ਵੀ ਜੀ ਇੱਥੇ ਹੀ ਬੈਠਾਂਗੇ, ਉਹਦੇ ਨਾਲ ਜੁੜਾਂਗੇ ਜੀ।
ਉਹਦੇ ਨਾਲ ਜੁੜਾਂਗੇ,
ਅਸੀਂ ਮੋਰਚੇ 'ਚ ਡਟ ਕੇ ਖੜਾਂਗੇ ਜੀ।
ਹੋਰ ਮਾਤਾ ਕੋਈ
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੇਰੀ ਅਸੀਂ ਕੁਰਕੀਆਂ ਤੋਂ ਖਿੱਚ ਲਵਾਂਗੇ ਕੁਰਸੀਆਂ ਤੋਂ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।